ਵਾਹਿਗੁਰੂ ਜੀ ਕਾ ਕਲ ਸਾਹ ਕਰਾਈ ਵਾਹਿਗੁਰੂ ਜੀ ਕੀ ਫਤਿਹ ਤੁਖਾਰੀ ਮਹੱਲਾ ਚੌਥਾ ਨਾਵਣ ਪੁਰਬ ਅਭੀਚ ਅਭੀਚ ਯੋ ਅਭੀਚ ਉਚਾਰਨ ਕਰਨਾ ਨਾਵਣ ਪੁਰਬ ਅਭੀਚ ਇੱਥੇ ਵਿਰਾਮ ਹੈ ਹੱਬੀ ਬਸ ਹਾਂਜੀ ਅਭੀਚ ਪੱਬਾ ਬੋਲਨਾ ਅਭੀਚ ਨਹੀਂ ਕਹਿਣਾ ਅਭੀਚ ਨਾਵਣ ਪੁਰਬ ਅਬੀਚ ਗੁਰ ਸਤਗੁਰ ਦਰਸ ਭਇਆ ਗੁਰ ਸਤਗੁਰ ਦਰਸ ਭਇਆ ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ ਗੁਰ ਦਰਸ ਪਾਇਆ ਅਗਿਆਨ ਗਵਾਇਆ ਅੰਤਰ ਜੋਤ ਪ੍ਰਗਾਸੀ ਜਨਮ ਮਰਨ ਦੁਖ ਖਿਨ ਮਹਿ ਬਿਨਸੇ ਜਨਮ ਮਰਨ ਦੁਖ ਖਿਨ ਮਹਿ ਬਿਨਸੇ ਹਰ ਪਾਇਆ ਪ੍ਰਭ ਅਬਿਨਾਸੀ ਹਰ ਆਪ ਕਰਤਾ ਪੁਰਬ ਕੀਆ ਸਤਗੁਰੂ ਕੁੱਲ ਖੇਤ ਨਾਵਣ ਗਿਆ ਹਰ ਆਪ ਕਰਤਾ ਇੱਥੇ ਠਮਕ ਪੁਰਬ ਕੀਆ ਇੱਥੇ ਵਿਸਰਾਮ ਹੈ ਸਤਗੁਰੂ ਇੱਥੇ ਯਮਕ ਲਾ ਦੇਣੀ ਹੈ ਕੁੱਲ ਖੇਤ ਨਾਵਣ ਗਿਆ ਨਾਵਨ ਪੁਰਬ ਅਭੀਚ ਗੁਰ ਸਤਗੁਰ ਦਰਸ ਭਇਆ ਨਾਵਨ ਪੁਰਬ ਅਭੀਚ ਗੁਰ ਸਤਗੁਰ ਦਰਸ ਭਇਆ ਮਾਰਗ ਪੰਥ ਚੱਲੇ ਗੁਰ ਮਾਰਗ ਪੰਥ ਚੱਲੇ ਗੁਰ ਮਾਰਗ ਪੰਥ ਚੱਲੇ ਗੁਰ ਇਥੇ ਵਿਸਰਾਮ ਮਾਰਗ ਪੰਥ ਚੱਲੇ ਗੁਰ ਸਤਗੁਰ ਸੰਗ ਸਿੱਖਾ ਹਾਂ ਸਿੱਖਾ ਕਸਕੇ ਬੋਲਨਾ ਆਨ ਦਿਨ ਭਗਤ ਬਾਣੀ ਖੇਨ ਖੇਨ ਨਿਮਖ ਵਿਖਾ ਵਿਖਾ ਵਿਖਸ ਕੇ ਥੋੜਾ ਜਿਹਾ ਬੋਲਣਾ ਹਰ ਹਰ ਭਗਤ ਬਾਣੀ ਪ੍ਰਵਕੇਰੀ ਸਭ ਲੋਕ ਵੇਖਣ ਆਇਆ ਜਿਨ ਦਰਸ ਸਤ ਗੁਰੂ ਗੁਰੂ ਕੀਆ ਤਿਨ ਹਾ ਆਪ ਹਰ ਮੇਲਾ ਆਇਆ ਤੀਰਥ ਉਦਮ ਸਤ ਗੁਰੂ ਕੀਆ ਸਭ ਲੋਕ ਉਦਰਣ ਅਰਥਾ ਹਾਂ ਉਦਰਣ ਉਚਾਰਨ ਕਰਨਾ ਮਾਰਗ ਪੰਥ ਚੱਲੇ ਗੁਰ ਸਤਗੁਰ ਸੰਗ ਸਿੱਖਾ ਪ੍ਰਥਮ ਆਏ ਕੁਲ ਖੇਤ ਗੁਰ ਸਤ ਪ੍ਰਥਮ ਆਏ ਕੁਲ ਖੇਤ ਗੁਰ ਇੱਥੇ ਵਿਸਰਾਮ ਹੈ ਸਤਗੁਰ ਪੁਰਬ ਹੋਆ ਖਬਰ ਭਈ ਸੰਸਾਰ ਆਏ ਤ੍ਰੈ ਲੋਆ ਦੇਖਣ ਆਏ ਤੀਨ ਲੋਕ ਸੋਰ ਨਰ ਮੋਨ ਜਨ ਸਭ ਆਇਆ ਦੇਖਣ ਆਏ ਤੀਨ ਲੋਕ ਇਥੇ ਵਿਸਰਾਮ ਸੋਰ ਨਰ ਮੋਨ ਜਨ ਸਭ ਆਇਆ ਜਿਨ ਪਰਸਿਆ ਗੁਰ ਸਤਗੁਰੂ ਪੂਰਾ ਤਿਨ ਕੇ ਕਿਲ ਵਿਖੋ ਨਾਸ ਗਵਾਇਆ ਤਿਨ ਕੇ ਕਿਲ ਵਿਖ ਨਾਸ ਗਵਾਇਆ ਇਹ ਜਿਆਦਾ ਲਮਕਾਈ ਦਾ ਨਹੀਂ ਹੁੰਦਾ ਤਿਨ ਕੇ ਕਿਲ ਵਿਖ ਨਾਸ ਐ ਨਹੀਂ ਸਿੱਧਾ ਹੀ ਤਿਨ ਕੇ ਕਿਲ ਵਿਖ ਨਾਸ ਗਵਾਇਆ ਜਿਨ ਪਰਸਿਆ ਗੁਰ ਸਤਗੁਰੂ ਪੂਰਾ ਤਿਨ ਕੇ ਕੇਲ ਵਿਖਾ ਨਾਸ ਗਵਾਇਆ ਜੋਗੀ ਦਿਗੰਬਰ ਸੰਨਿਆਸੀ ਖਾਟ ਦਰਸ਼ਨ ਕਰ ਗਏ ਗੋਸ਼ਟ ਧੋਆ ਜੋਗੀ ਇਹ ਦਿਗੰਬਰ ਸੰਨਿਆਸੀ ਇਥੇ ਠਮਕ ਖਾਟ ਦਰਸ਼ਨ ਇਥੇ ਵਿਸਰਾਮ ਹੈ ਖਾਟ ਦਰਸ਼ਨ ਤੇ ਵਿਸਰਾਮ ਕਰ ਗਏ ਗੋਸ਼ਟ ਇਥੇ ਠਮਕ ਧੋਆ प्रथम आए कुल खेत गोर कुल खेत गुर नहीं कह देना प्रथम आए कुल खेत इथे ठमक गोर इथे विश्राम है हुआ दुतिया जमुन गए, गए गोर हार हर जपन किया जागाती मिले जागाती मिले इथे ठमक विश्राम ਜਾਗਾਤੀ ਮਿਲੇ ਦੇ ਭੇਟ ਗੁਰ ਪਿੱਛੇ ਲੰਗਾਏ ਦੀਆ ਗੁਰ ਪਿੱਛੇ ਲੰਗਾਏ ਦੀਆ ਸਭ ਛੁੱਟੀ ਸਤਿਗੁਰੂ ਪਿੱਛੇ ਸਭ ਛੁੱਟੀ ਸਤਿਗੁਰੂ ਪਿੱਛੇ ਸਭ ਛੁੱਟੀ ਸਤਿਗੁਰੂ ਪਿੱਛੇ ਦਰਮਿਆਨਾ ਜਾਂ ਬੋਲਣਾ ਜੇਨ ਹਰ ਹਰ ਨਾਮ ਧਿਆਇਆ ਗੁਰਬਚਨ ਮਾਰਗ ਜੋ ਪੰਥ ਚਾਲੇ ਤਿਨ ਜਾਮ ਜਾਗਾਤੀ ਨੇੜ ਨ ਆਇਆ ਸਭ ਗੁਰੂ ਗੁਰੂ ਜਗਤ ਬੋਲੇ ਗੁਰ ਕੈ ਨਾ ਗੁਰ ਕੈ ਨਾਇ ਲਇ ਸਭ ਛੁਟਕ ਗਿਆ ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ ਤ੍ਰਿਤਿਆ ਆਏ ਸੁਰਸਰੀ ਤਹ ਕੌਤਕ ਚਲਤ ਭਇਆ ਸਭ 모ਹੀ ਦੇਖ ਦਰਸ਼ਨ ਗੁਰ ਸੰਤ ਆਏ ਵਿਸਰਾਮ ਮਹੰਗਾ ਵਿਸਰਾਮ ਹੈ ਸਭ 모ਹੀ ਇਥੇ ਠਮਕ ਦੇਖ ਦਰਸਨ ਗੋਰ ਸੰਤ ਇਥੇ ਵਿਸਰਾਮ ਹੈ ਕਿਨੈ ਇਥੇ ਯਮਕ ਲਾ ਦਨੀ ਹੈ ਆੜ ਨਾ ਦਾਮ ਲਿਆ ਸਭ ਮੋਹੀ ਦੇਖ ਦਰਸਨ ਗੋਰ ਸੰਤ ਕਿਨੈ ਆੜ ਨਾ ਦਾਮ ਲਿਆ ਆੜ ਦਾਮ ਕਿਸ ਪਿਆ ਨਾ ਬੋਲਕ ਜਾਗਾਤੀਆ ਮੋਹਣ ਮੁੰਦਨ ਪਈ ਹੈ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ ਆੜ ਦਾਮ ਇਥੇ ਠਮਕ ਕਿਸ ਬਾਇਨਾ ਬੋਲਖ ਬੋ ਇਥੇ ਵਿਸਰਾਮ ਹੈ ਭੋਲਕ ਨਹੀਂ ਕਹਿ ਦਨਾ ਕੋਈ ਭੋਲਕ ਕਹਿ ਜਾਂਦੇ ਨੇ ਬੋਲਕ ਬੋਲਣਾ ਹੈ ਜਾਗਾਤੀਆ ਇਥੇ ਯਮਕ ਲਾ ਦਨੀ ਹੈ ਮੋਹਨ मुੰਦਨ ਪਈ ਭਾਈ ਹਮ ਕਰਹਿ ਕਿਆ ਕਿਸ ਪਾਸ ਮੰਗਹਿ ਹਾਂ ਭਾਈ ਪਦ ਤੇ ਯਮਕ ਲਾਉਣੀ ਹੈ ਭਾਈ ਹਮ ਕਰਹਿ ਕਿਆ ਇਥੇਮਕ ਕਿਸ ਪਾਸ ਮੰਗਹਿ ਇਥੇ ਵਿਸਰਾਮ ਹੈ ਸਭ ਭਾਗ ਸਤਗੁਰ ਪਿਛਾ ਪਈ ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ ਹੂੰ ਜਾਗਾਤੀਆ ਇਥੇ ਯਮਕ ਲਾ ਦਨੀ ਹੈ ਉਪਾਵ ਸਿਆਣਪ ਕਰ ਇਥੇ ਠਮਕ ਵਿਚਾਰ ਡਿਠਾ ਇਥੇ ਵਿਸਰਾਮ ਹੈ ਭੰਨ ਬੋਲ ਕਾ ਇਥੇ ਠਮਕ ਸਭ ਉੱਠ ਗਿਆ ਜਾਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ ਭੰਨ ਬੋਲ ਕਾ ਸਭ ਉੱਠ ਗਿਆ ਤ੍ਰਿਤਿਆ ਆਏ ਸੁਰਸਰੀ ਤਹ ਕੌਤਕ ਚਲਤ ਪਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ